ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਤੁਹਾਨੂੰ ਗਰਮ ਨਿੱਘੇ ਸੂਟ ਦਿਖਾਉਣ ਲੱਗੇ ਆ। ਉਹਨਾਂ ਤੇ ਕੰਮ ਵੀ ਹੋਇਆ ਹੋਇਆ ਤੇ ਇਹਨਾਂ ਦੇ ਨਾਲ ਤੁਹਾਨੂੰ ਮਤਲਬ ਹੋਰ ਜੈਕਟ ਵਗੈਰਾ ਵੀ ਪਾਉਣ ਦੀ ਲੋੜ ਨਹੀਂ ਹੈਗੀ ਵੀ ਇੰਨੇ ਨਿੱਘੇ ਨੇ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one। ਤੇ ਵਿਦ ਕਾਸਟ ਇਹਨਾਂ ਦੇ ਦੱਸ ਦਿੰਦੇ ਹਾਂ ਆਪਾਂ। ਇਹਨਾਂ ਦੀ ਲੈਂਥ ਥੋੜ੍ਹੀ ਜਿਹੀ ਜ਼ਿਆਦਾ ਸੀ, ਫਿਰ ਮੈਂ ਉਹਨਾਂ ਦੀ ਲੈਂਥ ਦੇ ਅਕੋਰਡਿੰਗ ਇਹਨਾਂ ਦੀ ਕਟਿੰਗ ਕਰਵਾਈ ਆ, ਹੈ ਨਾ, ਸਾਰੇ ਸੈਟਿੰਗ ਕਰਵਾਈ ਆ ਸੂਟਾਂ ਦੀ। ਤੇ ਆ ਦੇਖੋ, ਇਹਦੇ ਤੇ ਹੈਂਡ ਵਰਕ ਵਿਦ ਆਰੀ ਵਰਕ ਦਾ ਕੰਮ ਹੋਇਆ ਹੋਇਆ ਤੇ ਇਹ ਸਟੱਫ ਦੇਖੋ ਕਿੰਨਾ ਮੋਟਾ ਹੈਗਾ। ਲਓ ਜੀ, ਤੇ ਬਹੁਤ ਪਿਆਰਾ ਬਣਿਆ ਹੋਇਆ ਇਹ। ਇੱਕ ਮਿੰਟ ਬੀਬੀ, ਦਿਖਾ ਦਾਂ। ਤੇ ਹਾਂ ਆ ਤੇ ਆ ਗਲਾ ਹੈਗਾ ਦੇਖੋ ਇਹਦਾ ਬਣਿਆ ਹੋਇਆ, ਐਂਡ ਆ ਬਾਜੂ ਆ। ਔਰ ਰੇਟ ਵੀ ਦਿਖਾ ਦਿਓ ਬੀਬੀ। ਇਹਦਾ ਰੇਟ ਇਹ ਆ। ਬਾਕੀ ਭੈਣੇ, ਜੇ ਤੁਸੀਂ ਕਹੋਗੇ ਕਿ ਰਾਜਵੀਰ ਸਾਨੂੰ ਸੇਮ ਹੀ ਭੇਜ ਦੇ, ਤਾਂ ਸੇਮ ਨਹੀਂ ਮਿਲਣਗੇ। ਇਹਦਾ ਹੈਗਾ ਤਰਵੰਜਾ ਸੌ ਰੇਟ ਹੈਗਾ ਸੀਗਾ। ਆ ਦੇਖੋ, ਤਰਵੰਜਾ ਸੌ ਰੇਟ ਆ ਇਹਦਾ। ਸੇਮ ਨਹੀਂ ਮਿਲਣਗੇ ਤੇ ਮੈਂ ਆਪਣੀ ਚੋਇਸ ਦੇ ਲੈ ਕੇ ਭੇਜ ਸਕਦੀ ਹਾਂ, ਕਿਉਂਕਿ ਆਹ ਸਾਰੇ ਮੇਰੀ ਚੋਇਸ ਦੇ ਹੀ ਚੱਲੇ ਨੇ। ਤੁਸੀਂ ਦੇਖ ਹੀ ਸਕਦੇ ਹੋ ਹਨਾ ਵੀ ਇਹ ਕਿੱਦਾਂ ਦੇ ਹੈਗੇ ਨੇ। ਤੇ ਇਹ ਸ਼ਰਟ ਹੋ ਗਈ ਆ, ਆ ਇਹਦੀ ਪੈਂਟ ਹੋ ਗਈ ਆ। ਆ ਦੇਖੋ, ਆ ਪੈਂਟ ਆ ਤੇ ਆ ਦੇਖੋ, ਲਓ ਜੀ, ਤੇ ਆ ਇਹਦੇ ਨਾਲ ਸ਼ਾਲ ਹੈਗਾ। ਬਹੁਤ ਪਿਆਰਾ ਸ਼ਾਲ ਆ, ਨਿੱਘਾ ਐਨ। ਇਹਨੂੰ ਤੁਸੀਂ ਹੋਰ ਵੀ ਕਿਸੇ ਸੂਟ ਨਾਲ ਰੈਡੀ ਕਰਵਾ ਸਕਦੇ ਹੋ। ਵੈਸੇ ਇਹਦੇ ਨਾਲ ਲੈਣਾ, ਇਹਦੇ ਨਾਲ ਵੀ ਲੈ ਸਕਦੇ ਹੋ ਨਾ, ਜਦੋਂ ਹੰਢ ਗਿਆ, ਕਿਉਂਕਿ ਚੁੰਨੀ ਤੇ ਸ਼ਾਲ ਤਾਂ ਹੰਢਦੇ ਹੀ ਨਹੀਂ ਹੁੰਦੇ। ਬਾਅਦ ਚ ਵੀ ਤੁਸੀਂ ਇਹਦੇ ਨਾਲ ਸੂਟ ਰੈਡੀ ਕਰਵਾ ਸਕਦੇ ਹੋ। ਆ ਦੇਖੋ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਆ ਇਹ। ਤੇ ਹਾਂ, ਕਲਰ ਵੀ ਸੋਹਣਾ। ਕਿਵੇਂ ਆ ਬੀਬੀ, ਲੱਗਿਆ? ਤੇ ਨੈਕਸਟ ਸੂਟ ਆ ਹੈਗਾ ਜੀ। ਇਹ ਵੀ ਐਨ ਨਿੱਘਾ ਸੂਟ ਆ। ਪਹਿਲਾਂ ਕਮੀਜ਼ ਦਿਖਾ ਦਿਓ ਬੀਬੀ, ਇਹ ਬਾਅਦ ਚ ਦਿਖਾਉਂਦੇ ਆ।
ਅੱਛਾ।
ਹੂੰ ਹੋਰ
ਤੇ ਇਹੀ ਕਮੀਜ਼।
ਐ ਨਿੱਘੇ ਨੇ ਜੀ, ਇਹ ਕੰਮ ਹੋਇਆ ਹੋਇਆ। ਆ ਦੇਖੋ, ਲਓ ਆ ਦੇਖੋ ਤੁਸੀਂ, ਇਹਦੇ ਤੇ ਵੀ ਆਰੀ ਵਰਕ ਵਾਂਗ ਕੰਮ ਹੋਇਆ। ਇਹ ਕੋਟਰਾਈ ਦੇ ਉੱਪਰ ਹੈਗਾ। ਐ ਨਿੱਘਾ ਸੂਟ ਆ। ਆ ਦੇਖੋ, ਆ ਗਲਾ ਤੇ ਆ ਇਹਦੀ ਬਾਜੂ ਹੈਗੀ ਆ। ਬਸ ਇੱਕ ਹੀ ਰਿਕੁਐਸਟ ਆ ਕਿ ਸੇਮ ਨਹੀਂ ਮਿਲਣਗੇ। ਤੁਸੀਂ ਕਹੋਗੇ ਕਿ ਪੰਜ ਲੈ ਦਿਓ, ਸੱਤ ਲੈ ਦਿਓ, ਇਹ ਇੱਕੋ ਹੀ ਭੈਣ ਦੇ ਨੇ ਸਾਰੇ ਸੂਟ। ਉਹਨੇ ਮੈਨੂੰ ਕਹਿਤਾ ਕਿ ਰਾਜਵੀਰ, ਇੰਨੇ ਸੂਟ ਲੈ ਦੇ ਆਪਦੀ ਪਸੰਦ ਦੇ, ਤੇ ਇਹਦਾ ਹੀ ਕਾਸਟ ਆ ਹੈਗੀ ਆ, ਤੇ ਆਪਾਂ ਨੇ ਲੈ ਤੇ। ਤੇ ਇਹਦੇ ਨਾਲ ਆ ਪੈਂਟ ਹੈਗੀ ਆ, ਪਾਕਟਸ ਹੈਗੀਆਂ ਨੇ ਪੈਂਟ ਤੇ।
ਜਿਵੇਂ ਆਪਾਂ ਕੋਈ ਮੋਬਾਈਲ ਵਗੈਰਾ ਕੁਛ ਵੀ ਪਾਉਣਾ, ਤੇ ਇੱਥੇ ਪਲੇਟਸ ਵੀ ਪਈਆਂ ਹੋਈਆਂ ਨੇ। ਬਹੁਤ ਸੋਹਣਾ, ਆਪਣੀ ਚੋਇਸ ਦਾ ਆਪਾਂ ਤੁਹਾਨੂੰ ਲੈ ਕੇ ਦੇ ਸਕਦੇ ਹਾਂ। ਆਹ ਇਹਦੇ ਨਾਲ ਸ਼ਾਲ ਹੈਗਾ। ਤੁਸੀਂ ਇਹਨੂੰ ਬਾਹਰ ਅੰਦਰ ਵੀ ਵੀਅਰ ਕਰ ਸਕਦੇ ਹੋ, ਘਰੇ ਵੀ ਕਰ ਸਕਦੇ ਹੋ ਜੀ। ਆਹ ਦੇਖੋ, ਆਹ ਇਹਦੇ ਨਾਲ ਸ਼ਾਲ ਹੈ, ਐਨ ਨਿੱਘਾ ਤੇ ਬਹੁਤ ਪਿਆਰਾ ਹੈਗਾ ਇਹ ਸੂਟ। ਤੇ ਨੈਕਸਟ ਸੂਟ ਗ੍ਰੀਨ ਕਲਰ ਦਾ ਆਰੀ ਵਰਕ, ਇਹ ਵੀ ਬੜਾ ਪਿਆਰਾ। ਆ ਦੇਖੋ, ਇਹਦੇ ਤੇ ਵੀ ਆਰੀ ਵਰਕ ਹੋਇਆ ਹੋਇਆ ਤੇ ਇਹ ਇਹਦਾ ਗਲਾ ਹੈਗਾ। ਇਹ ਰੇਟ ਆ ਇਹਦਾ ਆਦੇ ਪਚਵੰਜਾ ਸੌ, ਤੇ ਇਹਦੇ ਆਸ-ਪਾਸ ਹੋ ਜਾਣਗੇ ਹਨਾ ਵੀ ਜਿਹੜੇ ਆਪਾਂ ਹੋਰ ਵੀ ਤੁਹਾਨੂੰ ਲੈ ਕੇ ਦਵਾਂਗੇ। ਆਹ ਦੇਖੋ, ਆਹ ਘੇਰਾ ਆ ਗਿਆ, ਆਹ ਘੇਰਾ ਆ ਗਿਆ ਤੇ ਬਹੁਤ ਪਿਆਰਾ। ਇਹਦਾ ਕਲਰ ਵੀ ਬਹੁਤ ਸੋਹਣਾ। ਸਾਰਿਆਂ ਦੇ ਫਿਰ ਮੈਂ ਡਿਫਰੈਂਟ ਡਿਫਰੈਂਟ ਕਲਰ ਲੈਤੇ ਸੀਗੇ ਕਿਉਂਕਿ ਇੱਕ ਜਗ੍ਹਾ ਹੀ ਜਾਣੇ ਨੇ। ਤੇ ਇੱਕ ਆ ਇਹਦੀ ਪੈਂਟ ਆ ਗਈ ਆ। ਪੈਂਟਾਂ ਸਾਰੀਆਂ ਉਦਾਂ ਹੀ ਬਣੀਆਂ ਹੋਈਆਂ ਨੇ। ਤੇ ਆ ਇਹਦਾ ਨਾਲ ਸ਼ਾਲ ਆ ਗਿਆ। ਖੋਲ੍ਹੇ ਮਾਸੀ ਇਧਰੋਂ ਮਾੜਾ। ਆ ਦੇਖੋ, ਆ ਸ਼ਾਲ ਆ ਗਿਆ, ਇਹਦੇ ਤੇ ਵੀ ਸਾਰੇ ਤੇ ਕੰਮ ਹੋਇਆ ਹੋਇਆ। ਲਓ ਜੀ, ਇਹਨਾਂ ਨਾਲ ਤੁਸੀਂ ਬਾਅਦ ਚ ਗਰਮ ਸੂਟ ਵੀ ਇਦਾਂ ਦੇ ਕਲਰ ਦੇ ਕੰਟਰਾਸਟ ਕਰਕੇ ਵੀ ਬਣਵਾ ਸਕਦੇ ਹੋ, ਇਹਨਾਂ ਦੇ ਨਾਲ ਵੀ ਹੰਢਾ ਸਕਦੇ ਹੋ ਹਨਾ, ਇਹ ਤੁਹਾਡੀ ਇੱਛਾ। ਤੇ ਨੈਕਸਟ ਸੂਟ ਆ ਹੈਗਾ, ਇਹ ਵੂਲਨ ਸਟੱਫ ਦੇ ਵਿੱਚ ਹੈਗਾ, ਇਹ ਉਹਨਾਂ ਨਾਲੋਂ ਵੀ ਜ਼ਿਆਦਾ ਨਿੱਘਾ। ਆ ਦੇਖੋ, ਆ ਇਹਦੇ ਘੇਰੇ ਤੇ ਵਰਕ ਹੋਇਆ ਹੋਇਆ ਵਿੱਚ ਹੀ ਵਿੱਚ। ਬਹੁਤ ਪਿਆਰਾ ਸੂਟ ਆ ਤੇ ਕਲਰ ਵੀ ਬਹੁਤ ਸੋਹਣਾ। ਆ ਗਲਾ ਹੋ ਗਿਆ ਇਹਦਾ, ਆ ਦੇਖੋ, ਆ ਹੋ ਗਈ ਆ ਬਾਜੂ। ਬਹੁਤ ਨਿੱਘਾ। ਰੇਟ ਵੀ ਦਿਖਾ ਦਿਓ ਬੀਬੀ। ਸੰਤਾਲੀ ਸੌ ਪੰਜਾਹ ਦਾ ਸੂਟ ਆ ਇਹ। ਲਓ ਜੀ, ਸੰਤਾਲੀ ਸੌ ਪੰਜਾਹ ਦਾ ਸੂਟ ਹੈਗਾ ਇਹ। ਤੇ ਆ ਇਹਦੀ ਪੈਂਟ ਹੈਗੀ ਆ। ਆ ਦੇਖੋ, ਪੈਂਟ ਦੇ ਉੱਤੇ ਇਦਾਂ ਡਿਜ਼ਾਈਨਿੰਗ ਹੋਈ ਹੋਈ ਆ। ਆ ਪੈਂਟ ਆ ਤੇ ਆ ਆ ਸੀਗਾ, ਇਹਦੇ ਵੀ ਪਾਕਟਸ ਹੈਗੀਆਂ ਨੇ। ਆ ਦੇਖੋ, ਪਾਕਟਸ ਹੈਗੀਆਂ ਨੇ ਤੇ ਬਹੁਤ ਪਿਆਰਾ ਹੈਗਾ ਇਹਦਾ ਵੀ ਕਲਰ ਤੇ ਇਹਦਾ ਸ਼ਾਲ ਬਹੁਤ ਸੋਹਣਾ ਆ। ਖੋਲਿਓ ਬੀਬੀ। ਬਹੁਤ ਸੋਹਣਾ ਸ਼ਾਲ ਆ, ਨਿੱਘਾ ਐਨ। ਲਓ ਜੀ, ਆ ਹੈਗਾ ਇਹਦਾ। ਤੁਸੀਂ ਲੈਣਾ ਤਾਂ ਇਹਨੂੰ ਲੈ ਸਕਦੇ ਹੋ। ਵਿੱਚ ਸਾਰੇ ਕੰਮ ਹੋਇਆ ਹੋਇਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਹੈਗਾ ਇਹ। ਤੇ ਨੈਕਸਟ ਹੈਗਾ ਜੀ ਆਹ ਵਾਲਾ। ਆ ਦੇਖੋ, ਇਹ ਵੀ ਬਹੁਤ ਨਿੱਘਾ, ਇਹ ਵੀ ਬਹੁਤ ਸੋਹਣਾ ਹੈਗਾ। ਆ ਦੇਖੋ, ਲਓ ਜੀ, ਇਹ ਸ਼ਰਟ ਹੋ ਗਈ ਆ ਤੇ ਆਹ ਗਲੇ ਦੇ ਵਰਕ ਹੋ ਗਿਆ। ਇਹ ਪਚਵੰਜਾ ਸੌ ਦਾ, ਇਹ ਉਸ ਤੋਂ ਵੀ ਜ਼ਿਆਦਾ ਨਿੱਘਾ, ਇਹ ਪਚਵੰਜਾ ਸੌ। ਤੇ ਇੱਧਰ ਇਹਦੇ ਬਾਰਡਰ ਹੋ ਗਿਆ ਬਾਜੂ ਤੇ।
ਤੇ ਆ ਇਹਦੀ ਪੈਂਟ ਹੋ ਗਈ ਆ।
ਪਿੱਛੇ ਵੀ ਇਹਦੇ ਖਾਲੀ ਇੱਕ ਦੋ।
ਹਾਂ, ਪਿੱਛੇ ਵੀ ਇਹਦੇ ਡਿਜ਼ਾਈਨਿੰਗ ਹੈਗੀ ਆ।
ਹੂੰ।
ਆ ਦੇਖੋ, ਲਓ ਜੀ, ਬੈਕ ਤੇ ਵੀ ਡਿਜ਼ਾਈਨਿੰਗ ਹੈਗੀ ਆ। ਤੇ ਆ ਇਹਦੀ ਪੈਂਟ ਹੋ ਗਈ ਆ, ਪੈਂਟ ਦੇ ਉੱਪਰ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਬਣਿਆ।
ਹੂੰ।
ਤੇ ਆ ਇਹਦੇ ਨਾਲ ਸ਼ਾਲ ਹੈਗਾ।
ਹੁਣ ਇਹਨਾਂ ਸਾਰਿਆਂ ਨਾਲ ਸ਼ਾਲ ਆ ਗਏ।
ਬਿਨਾਂ ਸ਼ਾਲਾਂ ਤੋਂ ਵੀ ਸੀਗੇ, ਮੈਂ ਕਿਹਾ ਚਲੋ ਇਹ ਨਾ ਇਹ ਠੀਕ ਰਹਿੰਦੇ ਨੇ।
ਹਾਂ।
ਜੇ ਆਪਾਂ ਮਾੜਾ ਮੋਟਾ ਬਾਹਰ ਨਿਕਲਣਾ ਤਾਂ ਆਪਾਂ ਸਿਰ ਵੀ ਢੱਕ ਸਕਦੇ ਹਾਂ ਇਹਦੇ ਨਾਲ, ਨਹੀਂ ਲੈਣਾ ਤੁਹਾਡੀ ਮਰਜ਼ੀ ਆ।
ਹੂੰ।
ਤੇ ਆਹ ਦੇਖੋ, ਆਹ ਇਹਦੇ ਨਾਲ ਸ਼ਾਲ ਹੈਗਾ, ਇਹ ਨਿੱਘਾ ਪੂਰਾ ਵਧੀਆ। ਤੇ ਨੈਕਸਟ ਸੂਟ ਆ ਹੈਗਾ ਸਕਿਨ ਕਲਰ 'ਚ, ਇਹ ਉਦੋਂ ਵੀ ਨਿੱਘਾ ਬੀਬੀ, ਬਹੁਤ ਸੋਹਣਾ ਇਹ ਵੀ।
ਹੂੰ। ਹਾਂ, ਦੇਖਣ ਨੂੰ ਮੋਟਾ ਲੱਗਦਾ।
ਹਾਂ, ਲਓ ਜੀ, ਆਹ ਦੇਖੋ, ਲਓ। ਤੇ ਆ ਗਲੇ ਦੇ ਉੱਪਰ ਐਵੇਂ ਐ ਨੈਕ ਵਾਲੇ ਗਲੇ ਬਣੇ ਹੋਏ ਨੇ,
ਹੂੰ।
ਵੈਨ ਨੈਕ ਵਾਲੇ, ਤੇ ਇਹ ਬਹੁਤ ਨਿੱਘਾ। ਆਹ ਦੇਖੋ, ਤੁਹਾਨੂੰ ਮੈਂ ਨੇੜੇ ਤੋਂ ਸਟੱਫ ਦਿਖਾਉਣੀ ਹੈ ਇਹਦਾ, ਐ ਨਿੱਘਾ।
ਹੂੰ। ਹੂੰ।
ਤੇ ਆਹ ਬਾਜੂ ਹੋ ਗਈ। ਤੇ ਇਹਦੀ ਬੈਕ ਦਿਖਾਇਓ ਬੀਬੀ ਮਾੜੀ ਜੀ। ਆ ਇਹਦੀ ਬੈਕ ਆ, ਨੀਚੇ ਬਾਰਡਰ ਬਣਿਆ ਹੋਇਆ ਤੇ ਪਿੱਛੇ ਬੂਟੀ ਬਣੀ ਹੋਈ ਆ। ਤੇ ਇਹਦਾ ਰੇਟ ਵੀ ਦਿਖਾ ਦਿਓ ਵੀ, ਫਿਰ ਬਾਰ-ਬਾਰ ਦੱਸਣਾ ਨਹੀਂ ਪਏਗਾ। ਤੇ ਬਸ ਸੇਮ ਤਾਂ ਮਿਲਨੇ ਨਹੀਂ ਹੈਗੇ, ਰੇਟ ਦੱਸੋ ਚਾਹੇ ਨਾ। ਫਿਫਟੀ ਵਨ ਹੰਡਰਡ ਦਾ ਹੈਗਾ ਇਹ, ਫਿਫਟੀ ਵਨ ਹੰਡਰਡ ਦਾ ਇਹ ਸੂਟ ਆ। ਤੇ ਆ ਇਹਦੀ ਪੈਂਟ ਆ, ਐਨ ਮੋਟੀ ਆ। ਆ ਦੇਖੋ, ਲਓ ਜੀ, ਇਹਦੇ ਤੇ ਵੀ ਬਾਰਡਰ ਬਣਿਆ ਹੋਇਆ।
ਹੂੰ।
ਤੇ ਆ ਪਾਕਟਸ ਲੱਗੀਆਂ ਹੋਈਆਂ ਨੇਗੀਆਂ, ਸਭ ਦੇ ਲੱਗੀਆਂ ਹੋਈਆਂ ਨੇ।
ਹੂੰ।
ਤੇ ਇੱਥੇ ਨਾ ਪਲੇਟਸ ਪਾ ਕੇ ਬਣਿਆ ਹੋਇਆ, ਇਹਦੇ ਨਾਲ ਵਧੀਆ ਫਿਟਿੰਗ ਆ ਜਾਂਦੀ ਆ। ਜੇ ਤੁਸੀਂ ਕਿਸੇ ਕੱਲੀ ਟੀ-ਸ਼ਰਟ ਨਾਲ ਪਾਉਣਾ ਇਹਨੂੰ ਪੈਂਟ ਨੂੰ, ਉਦਾਂ ਵੀ ਤੁਸੀਂ ਵੀਅਰ ਕਰ ਸਕਦੇ ਹੋ। ਤੇ ਆਹ ਇਹਦਾ ਸ਼ਾਲ ਹੈਗਾ। ਸਬਜ਼ੀ ਵਾਲਾ ਆ ਰਿਹਾ ਮੈਨੂੰ ਲੱਗਦਾ।
ਲੈ,
ਆਹ ਦੇਖੋ, ਲਓ ਜੀ, ਆਹ ਇਹਦਾ ਸ਼ਾਲ ਆ, ਐਨ ਖੁੱਲਾ ਡੁੱਲਾ, ਐਨ ਨਿੱਘਾ ਤੇ ਬਹੁਤ ਪਿਆਰਾ, ਬਹੁਤ ਸੋਹਣਾ ਹੈਗਾ।
ਹਾਂ।
ਲਓ, ਇਹਨੂੰ ਚੱਕ ਦੋ ਮਾੜਾ ਜਿਹਾ, ਇੱਕ ਹੋਰ ਰਹਿ ਗਿਆ। ਲਓ ਜੀ, ਨੈਕਸਟ ਸੂਟ ਆ ਹੈਗਾ, ਇਹ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਤੇ ਆਹ ਦੇਖੋ, ਪਰ ਸੇਮ ਤਾਂ ਕਿਸੇ ਦਾ ਵੀ ਨਹੀਂ ਮਿਲਣਾ ਹੈਗਾ। ਇਹ ਥੋੜੇ ਜਿਹੇ ਮਤਲਬ ਉੱਚੇ ਰੱਖ ਕੇ ਜਿਹੜੇ ਵੀਅਰ ਕਰਦੇ ਨੇ, ਉਹ ਭੈਣ ਕਹਿੰਦੀ ਸੀ ਵੀ ਇੱਕ ਅੱਧਾ ਸ਼ਾਰਟ ਦੇ ਵਿੱਚ ਵੀ ਭੇਜਦੀ ਹੈ ਨਾ।
ਹਾਂ, ਇਹ ਹੂੰ।
ਤੇ ਆਹ ਬਾਜੂ ਆ ਗਈ ਆ। ਆ ਦੇਖੋ, ਆ ਇੱਥੇ ਗਲਾ ਇਦਾਂ ਬਣਿਆ ਹੋਇਆ, ਬਟਨ ਲੱਗੇ ਹੋਏ ਨੇ। ਤੇ ਇਹਦੇ ਨਾਲ ਆਹ ਪੈਂਟ ਹੈਗੀ ਆ। ਆ ਦੇਖੋ, ਪੈਂਟ ਦੇ ਉੱਪਰ ਵੀ ਹਲਕਾ ਹਲਕਾ ਡਿਜ਼ਾਈਨ ਦਿੱਤਾ ਹੋਇਆ, ਇਹ ਵੀ ਨਿੱਘਾ ਹੀ ਆ, ਈਜ਼ੀ ਵਾਸ਼ ਕਰ ਸਕਦੇ ਹੋ ਤੁਸੀਂ।
ਹੂੰ।
ਤੇ ਇਹਦੇ ਨਾਲ ਕੋਈ ਸ਼ਾਲ ਕੁਛ ਨਹੀਂ ਹੈਗਾ। ਤੇ ਇਹ ਹੈਗਾ ਤਿੰਨ ਹਜ਼ਾਰ ਦਾ ਹੈਗਾ। ਆ ਦੇਖੋ, ਤਿੰਨ ਹਜ਼ਾਰ ਦਾ ਇਹ ਹੈਗਾ।
ਹੂੰ। ਹਾਂ।
ਤੇ ਬਹੁਤ ਪਿਆਰੇ, ਬਹੁਤ ਸੋਹਣੇ ਨੇ, ਨਿੱਘੇ। ਜੇ ਤੁਸੀਂ ਕਹੋਗੇ ਵੀ ਆਪਣੀ ਚੋਇਸ ਦੇ ਭੇਜ ਦੇ, ਫਿਰ ਮੈਂ ਕਰ ਸਕਦੀ ਹਾਂ, ਕਿਉਂਕਿ ਸੇਮ ਡਿੱਟੋ ਮੈਂ ਬਾਰ-ਬਾਰ ਕਿਹਾ ਹੈ ਇਸ ਵੀਡੀਓ ਦੇ ਵਿੱਚ, ਸੇਮ ਡਿੱਟੋ ਨਹੀਂ ਮਿਲਣਗੇ ਭੈਣੇ, ਹੈ ਨਾ।
ਤੇ ਹੋਰ ਤੁਹਾਨੂੰ ਵੀਡੀਓਜ਼ ਸਾਡੀਆਂ ਕਿੱਦਾਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਪਟਿਆਲੇ ਤੋਂ ਹੈਗੇ ਆ, ਮੇਰਾ ਨਾਮ ਰਾਜਵੀਰ ਕੌਰ ਆ। ਤੇ ਤੁਸੀਂ ਆਰਡਰ ਕਰ ਸਕਦੇ ਹੋ ਹਨਾ, ਜਿੰਨਾ ਜਿੰਨਾ ਨੂੰ ਚਾਹੀਦੇ ਨੇ ਘਰ ਬੈਠਿਆਂ ਨੂੰ ਮਿਲ ਜਾਣਗੇ। ਤੇ ਪਰ ਫਿਰ ਰੇਟ ਜਿਹੜੇ ਹੋਣਗੇ ਉਹ ਉਹਦੇ ਅਕੋਰਡਿੰਗ ਹੋਣਗੇ, ਜਿੱਦਾਂ ਚੀਜ਼ ਮਿਲੇਗੀ ਹਨਾ। ਹਾਂ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।